ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। ਅੱਜ ਆਪਾਂ ਲੈ ਕੇ ਆ ਗਏ ਹਾਂ ਤੁਹਾਡੇ ਵਾਸਤੇ ਉਹ ਸੂਟ ਜਿਨ੍ਹਾਂ ਨੂੰ ਤੁਸੀਂ ਬਹੁਤ ਪਸੰਦ ਕੀਤਾ ਸਾਰਾ ਸੀਜ਼ਨ। 500 ਤੇ 550 ਵਾਲੇ ਸੂਟ ਹੋਣਗੇ, ਇੱਕ ਹੋਣਗੇ ਕਾਟਨ ਦੁਪੱਟੇ ਵਾਲੇ, ਇੱਕ ਹੋਣਗੇ ਸ਼ਿਫੋਨ ਦੁਪੱਟੇ ਵਾਲੇ। ਬਹੁਤ ਸੋਹਣੇ ਸੂਟ ਨੇ, ਪਰ ਇਹਨਾਂ ਨੂੰ ਦੇਖਣ ਤੋਂ ਪਹਿਲਾਂ ਦੱਸ ਦਿੰਦੇ ਹਾਂ ਕਿ ਅਸੀਂ ਤੁਹਾਡੇ ਵਾਸਤੇ ਇੱਕ ਸੂਟ ਦਾ ਗਿਫਟ ਲੈ ਕੇ ਆ ਰਹੇ ਹਾਂ। ਉਹਨਾਂ ਨੂੰ ਮਿਲੇਗਾ ਜਿਹੜੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆਪਣੇ ਸਟੇਟਸ ਤੇ ਲਗਾਉਂਦੇ ਆ। ਨਾਲ ਦੀ ਨਾਲ ਇੱਕ ਹੋਰ ਅਪਡੇਟ ਦਵਾਂਗੇ। ਇੰਸਟਾਗ੍ਰਾਮ ਅਕਾਊਂਟ ਸਾਡੇ ਨੂੰ ਰਵਿੰਦਰ ਕੌਰ 793, ਉਹਨੂੰ ਜਿਹੜੇ ਵੀ ਭੈਣ ਭਰਾ ਫੋਲੋ ਕਰਨਗੇ, Ravinder fabric ਦਾ ਚੈਨਲ ਆ, ਉਹ ਪੇਜ ਆ, ਜਿਹੜੇ ਵੀ ਭੈਣ ਭਰਾ ਉਹਨਾਂ ਨੂੰ ਫੋਲੋ ਕਰਨਗੇ, ਅੱਗੋਂ ਤਿੰਨ ਤਿੰਨ ਜਾਣਿਆਂ ਨੂੰ ਸ਼ੇਅਰ ਕਰਨਗੇ ਤੇ ਉਹ ਵੀ ਸਾਨੂੰ ਫੋਲੋ ਕਰਨਗੇ, ਉਹਨਾਂ ਨੂੰ ਇੱਕ ਬਹੁਤ ਸੋਹਣਾ ਜਿਹਾ ਵਧੀਆ ਸੂਟ ਦਿੱਤਾ ਜਾਏਗਾ। ਉਹ ਮੈਂ ਇੰਸਟਾਗ੍ਰਾਮ ਤੇ ਅਪਡੇਟ ਡਾਲੂੰਗੀ, ਉੱਤੇ ਪਾਉਂਗੀ ਅਪਡੇਟ, ਜਿਹੜਾ ਸੂਟ ਦਿੱਤਾ ਜਾਏਗਾ ਉਹ ਵੀ ਦਿਖਾਵਾਂਗੀ ਤੇ ਨਾਲ ਦੀ ਨਾਲ ਤੁਸੀਂ ਹਨਾ ਉੱਥੇ ਸਾਰੀ ਡਿਟੇਲ ਮੈਂ ਦੇ ਦੂੰਗੀ ਇੰਸਟਾਗ੍ਰਾਮ ਤੇ। ਸਾਰੇ ਜਾਣੇ ਪਹੁੰਚੋ ਇੰਸਟਾਗ੍ਰਾਮ ਤੇ, ਚੈਨਲ ਨੂੰ ਫੋਲੋ ਕਰੋ, ਮੈਂ ਚੈਨਲ ਦਾ ਲਿੰਕ ਵੀ ਤੁਹਾਨੂੰ ਦੇ ਦਾਂਗੀ। ਠੀਕ ਹੈ ਜੀ, ਤੇ ਚਲੋ ਦੇਖਦੇ ਹਾਂ ਅੱਜ ਦੀ ਕਲੈਕਸ਼ਨ। ਪੇਮੈਂਟ ਦਾ ਮੋਡ ਆਨਲਾਈਨ ਹੋਏਗਾ। ਬਟਾਲਾ ਰੋਡ, ਅੱਡਾ ammonangal, ਜ਼ਿਲ੍ਹਾ ਗੁਰਦਾਸਪੁਰ ਸਾਡਾ ਐਡਰੈਸ ਹੋਏਗਾ। ਲਓ ਜੀ, ਪਹਿਲਾ ਹੀ ਸੂਟ ਆ ਗਿਆ, ਬਹੁਤ ਹੀ ਸੋਹਣਾ। ਇਹ ਨਾ ਸੂਟਾਂ ਦੀ ਕਾਫੀ ਡਿਮਾਂਡ ਆ ਰਹੀ ਸੀ, ਦੀਦੀ ਉਹ ਵਾਲੇ ਸੂਟ ਤੁਸੀਂ, ਹਾਏ ਹੁਣ ਸਾਨੂੰ ਅਗਲੀਆਂ ਗਰਮੀਆਂ ਦਾ ਵੇਟ ਕਰਨਾ ਪਏਗਾ। ਨਹੀਂ ਜੀ, ਕਿਉਂ ਕਰਨਾ ਪਏਗਾ, ਤੁਹਾਨੂੰ ਇਸੇ ਗਰਮੀਆਂ ਦੇਵਾਂਗੇ ਸੂਟ ਇਹ ਵਾਲੇ। ਠੀਕ ਹੈ, ਹੈਲੋ, ਇਹ ਹਲਕੇ ਫੁਲਕੇ ਸੂਟ ਨਾ ਸਭ ਨੂੰ ਇਹ ਹੁੰਦਾ ਦੁਪੱਟਿਆਂ ਦੇ ਨਾਲ ਸੋਹਣੇ ਲੱਗਦੇ ਨੇ। ਇਹ ਆ ਗਿਆ ਜੀ ਪਹਿਲਾ ਕਲਰ। ਠੀਕ ਹੈ, ਇਸ ਤਰ੍ਹਾਂ ਦਾ ਸੂਟ ਆਏਗਾ, ਜਿਹੜੇ ਇਹਦੇ ਉੱਪਰ ਪ੍ਰਿੰਟ ਹੋਏਗਾ ਉਹਨੂੰ ਹਾਈਲਾਈਟ ਕੀਤਾ ਹੋਇਆ ਹੈ ਇਹ ਵਾਲੇ ਨੂੰ। ਠੀਕ ਹੈ, ਹੈਲੋ, ਇਹ ਆਏਗੀ ਪ੍ਰਿੰਟਡ ਬਾਟਮ ਨਾਲ, ਨਾਲ ਆ ਗਿਆ ਕਾਟਨ ਦਾ ਹੀ ਦੁਪੱਟਾ। ਪੀਸੀ ਕਾਟਨ ਦੇ ਸੂਟ ਨੇ, ਬਹੁਤ ਸੋਹਣੇ ਚੱਲਦੇ ਨੇ। ਠੀਕ ਹੈ, ਜਿੰਨੇ ਕੁ ਪ੍ਰਾਈਸ ਦੇ ਸੂਟ ਨੇ ਬਹੁਤ ਵਧੀਆ ਰਹਿੰਦੇ ਨੇ। 500 ਰੁਪਇਆ ਸੂਟ ਦਾ ਪ੍ਰਾਈਸ ਆਏਗਾ, no extra shipping charge, only 500 ਰੁਪਇਆ ਤੁਸੀਂ ਪੇ ਕਰਨਾ ਹੈ, ਸ਼ਿਪਿੰਗ ਦਾ ਕੋਈ ਪੈਸਾ ਨਹੀਂ ਲੱਗੇਗਾ ਐਕਸਟਰਾ ਤੇ ਸੂਟ ਤੁਹਾਡੇ ਘਰ ਪਹੁੰਚ ਜਾਏਗਾ। ਆਲ ਇੰਡੀਆ ਆਪਾਂ ਡਿਲੀਵਰੀ ਕਰਦੇ ਹਾਂ, ਬਾਹਰ ਵੀ ਆਪਾਂ ਕੋਰੀਅਰ ਕਰਦੇ, ਯਾਨੀ ਕਿ ਇੰਟਰਨੈਸ਼ਨਲ ਵੀ ਆਪਾਂ ਕੋਰੀਅਰ ਕਰਦੇ ਹਾਂ। ਲਓ ਜੀ, ਨੈਕਸਟ ਸੂਟ ਆ ਗਿਆ ਜੀ ਇਹ ਵਾਲਾ, ਕਲਰ ਆ ਗਿਆ ਗ੍ਰੀਨ। ਠੀਕ ਹੈ, ਪੈਨਲ ਸਾਈਡ ਵਾਲਾ, ਮਤਲਬ ਇਹ ਸੂਟ ਜਾਣੇ ਪਛਾਣੇ ਆ ਤੁਹਾਡੇ, ਤੁਹਾਡੇ ਦੇਖੇ ਹੋਏ ਸੂਟ ਨੇ ਔਰ ਮੈਨੂੰ ਇਹ ਦਿਖੇ ਤੇ ਮੈਂ ਲੈ ਆਈ ਤੁਹਾਡੇ ਵਾਸਤੇ। ਠੀਕ ਹੈ ਜੀ, ਕਿਉਂਕਿ ਨਹੀਂ ਮਿਲ ਰਿਹਾ ਹੁਣ ਇੰਨਾ ਸਮਾਨ, ਜ਼ਿਆਦਾ ਦੂਸਰੀਆਂ ਚੀਜ਼ਾਂ ਦੇ ਉੱਤੇ ਫੋਕਸ ਹੈ, ਪਰ ਸਾਡੇ ਕੋਲ ਕਸਟਮਰ ਮੰਗ ਰਹੇ ਨੇ ਅਜੇ ਵੀ ਕਾਟਨ, ਤੇ ਆਪਾਂ ਤੁਹਾਡੇ ਵਾਸਤੇ ਜਿੰਨੀ ਵੀ ਕਾਟਨ ਹੈਗੀ ਸਾਰੀ ਦੀ ਸਾਰੀ ਤੁਹਾਨੂੰ ਦਿਖਾ ਦੇਣੀ ਆ, ਕੱਢ ਦੇਣੀ ਆ ਇਸੇ ਸੀਜ਼ਨ ਹੀ। ਹੈ ਲਓ ਜੀ, ਠੀਕ ਹੈ, ਇਹ ਦੁਪੱਟਾ ਆ ਗਿਆ ਨਾਲ, ਬਹੁਤ ਸੋਹਣਾ ਸੂਟ ਹੈ, 500 ਰੁਪਏ ਪ੍ਰਾਈਸ ਲੱਗੇਗਾ, ਓਨਲੀ 500 ਰੁਪਇਆ। ਲਓ ਜੀ, ਇਹ ਵੀ ਆ ਗਿਆ ਲਾਈਟ ਯੈਲੋ ਕਲਰ, ਜਿਸ ਤਰ੍ਹਾਂ ਨਾ ਗਾਚੀ ਜੇ ਰੰਗਾ ਰੰਗ ਹੁੰਦਾ ਨਾ, ਉਹ ਵਾਲਾ ਰੰਗ ਹੈ। ਪੈਨਲ ਸਾਈਡ ਵਾਲਾ ਆਏਗਾ, ਫਲਾਵਰ ਆਣਗੇ, ਬਾਟਮ ਆਏਗੀ, ਦੁਪੱਟਾ ਕਾਟਨ ਦਾ ਆਏਗਾ, ਓਨਲੀ 500 ਰੁਪਇਆ ਪ੍ਰਾਈਸ ਰਹੇਗਾ ਸੂਟ ਦਾ। ਠੀਕ ਹੈ ਜੀ, ਹਲੋ, ਤੇ ਜੋ ਵੀ ਸਾਡੇ ਚੈਨਲ ਤੇ ਨਵੇਂ ਨੇ, ਪਹਿਲੀ ਵਾਰੀ ਜਿਨ੍ਹਾਂ ਨੂੰ ਸਾਡੀ ਵੀਡੀਓ ਮਿਲੀ ਆ, ਉਹ ਜ਼ਰੂਰ ਚੈਨਲ ਨੂੰ ਜੁਆਇਨ ਕਰ ਲਿਆ ਕਰਨ ਨਵੀਆਂ ਨਵੀਆਂ ਅਪਡੇਟਸ ਦੇਖਣ ਵਾਸਤੇ।
ਲਓ ਜੀ, ਨੈਕਸਟ ਆ ਗਿਆ ਗ੍ਰੀਨ ਕਲਰ, ਠੀਕ ਹੈ। ਇਹ ਲਓ, ਇਸ ਤਰ੍ਹਾਂ ਹਾਈਲਾਈਟ ਹੋਏ ਪਏ ਪੀਸ, ਠੀਕ ਆ। ਹੈਲੋ, ਨੇੜੇ ਤੋਂ ਵੀ ਦੇਖ ਲਓ ਇਵੇਂ। ਇਹਦੇ ਨਾਲ ਪ੍ਰਿੰਟਡ ਹੀ ਬਾਟਮ ਆਊਗੀ ਤੇ ਪ੍ਰਿੰਟਡ ਹੀ ਦੁਪੱਟਾ ਆਊਗਾ, ਠੀਕ ਹੈ ਜੀ, ਕਾਟਨ ਦਾ। ਪ੍ਰਾਈਸ ਸੇਮ ਰਹੇਗਾ 500 ਰੁਪਇਆ। ਨੈਕਸਟ ਆ ਗਿਆ ਇਹ ਵਾਲਾ ਸੂਟ, ਗ੍ਰੀਨ ਕਲਰ ਦਾ ਸੂਟ ਆ। ਹੈਲੋ ਜੀ, ਇਹਦੇ ਵੀ ਇਸੇ ਤਰ੍ਹਾਂ ਹਾਈਲਾਈਟ ਮਿਲੂਗੀ ਤੇ ਬਹੁਤ ਸੋਹਣਾ ਜਿਹਾ ਸੂਟ ਆ, ਵਾਈਟ ਐਂਡ ਗ੍ਰੀਨ। ਇਹ ਦੁਪੱਟਾ ਆਏਗਾ ਤੇ ਇਹਦੇ ਨਾਲ ਬਾਟਮ ਆਏਗੀ ਇਸ ਤਰ੍ਹਾਂ ਦੀ ਪ੍ਰਿੰਟਡ। ਓਕੇ ਜੀ, 500 ਰੁਪਏ ਪ੍ਰਾਈਸ ਰਹੇਗਾ। ਨੈਕਸਟ ਆ ਗਿਆ ਜੀ, ਇਹ ਵੀ ਯੈਲੋ ਕਲਰ ਦਾ ਸੂਟ ਆ ਗਿਆ, ਠੀਕ ਹੈ। ਹੈਲੋ, ਡਿਜ਼ਾਈਨਿੰਗ ਦਾ ਥੋੜੀ ਥੋੜੀ ਦਾ ਫਰਕ ਆ। ਸਕਰੀਨਸ਼ਾਟ ਭੇਜਣਾ ਜਦੋਂ ਥੋੜਾ ਜਿਹਾ ਆਪਣਾ ਧਿਆਨ ਨਾਲ ਭੇਜਣਾ ਤੇ ਕਨਫਰਮ ਕਰ ਲੈਣਾ, ਕਿਉਂਕਿ ਕਈ ਵਾਰੀ ਮੈਨੂੰ ਮਿਸਟੇਕ ਲੱਗ ਜਾਂਦੀ ਹੁੰਦੀ ਹੈ। ਇਹ ਆ ਗਈ ਯੈਲੋ ਕਲਰ ਦੀ ਬਾਟਮ ਤੇ ਇਹ ਆ ਗਿਆ ਦੁਪੱਟਾ। ਓਨਲੀ 500 ਰੁਪਇਆ ਪ੍ਰਾਈਸ, ਠੀਕ ਹੈ। ਜਲਦੀ ਜਲਦੀ ਬੁਕਿੰਗ ਕਰਵਾ ਲੈਣਾ। ਹੁਣ ਜਿਹੜੇ ਮੈਂ ਤੁਹਾਨੂੰ ਸੂਟ ਦਿਖਾਉਣ ਲੱਗੀ ਆ, ਇਹ ਆਉਣਗੇ ਕੈਮਰਿਕ ਕਾਟਨ ਦੇ, ਠੀਕ ਆ। ਉਹ ਪੀਸੀ ਕਾਟਨ ਦੇ ਸੀਗੇ, ਇਹ ਕੈਮਰਿਕ ਕਾਟਨ ਦੇ ਆਉਣਗੇ। ਇਹਨਾਂ ਨਾਲ ਆਏਗਾ ਸੈਮੀ ਸ਼ਿਫੋਨ ਦੁਪੱਟਾ। ਮਤਲਬ ਜਿਸ ਤਰ੍ਹਾਂ ਮੈਂ ਲਿਆ ਹੋਇਆ ਪਿਓਰ ਦੁਪੱਟਾ ਜਿਹੜਾ ਪਾਣੀ ਲਾਇਆ ਇਕੱਠਾ ਹੋ ਜਾਂਦਾ, ਉਹ ਵਾਲਾ ਦੁਪੱਟਾ ਨਹੀਂ ਹੋਏਗਾ। ਦੂਸਰਾ ਦੁਪੱਟਾ ਹੋਏਗਾ ਜਿਹੜਾ ਨਾਰਮਲ ਜਿਹਾ ਦੁਪੱਟਾ ਹੁੰਦਾ। ਹਲੋ, ਹੋਏਗਾ ਖੁੱਲਾ ਡੁੱਲਾ। ਪਹਿਲਾਂ ਮੈਂ ਤੁਹਾਨੂੰ ਦੁਪੱਟਾ ਦਿਖਾਦਾ, ਸੂਟ ਦਿਖਾਉਣੀ ਆ ਬਾਅਦ ਚ। ਇਹ ਵਾਲਾ ਦੁਪੱਟਾ ਆਏਗਾ, ਠੀਕ ਹੈ, ਕਿਉਂਕਿ ਕਲੀਅਰ ਕਰਨਾ ਜ਼ਰੂਰੀ ਹੁੰਦਾ ਹੈ, ਭੈਣ ਭਰਾ ਭੁਲੇਖੇ 'ਚ ਨਾ ਰਵੇ। ਲਓ ਜੀ, ਕੈਮਰਿਕ ਕਾਟਨ ਦਾ ਸੂਟ ਆ ਗਿਆ ਤੇ ਇਹ ਕਿਸੇ ਨੂੰ ਦੇਣੇ ਲੈਣੇ ਆ, ਜਿਸ ਤਰ੍ਹਾਂ ਦੀਵਾਲੀ ਆ ਰਹੀ ਆ ਹਨਾ, ਤੇ ਆਪਾਂ ਨੂੰ ਹੁੰਦਾ ਆਪਾਂ ਥੋੜਾ ਦਾਨ ਵੀ ਕਰਨਾ ਹੈ, ਡੋਨੇਟ ਵੀ ਕਰਨਾ ਹੈ, ਆਪ ਵੀ ਆਪਾਂ ਨਾਰਮਲ ਜੇ ਹੁੰਦਾ ਹੌਲੇ ਹੌਲੇ ਜੇ ਸੂਟ ਹੁਣ ਘਰ ਪਾਉਣ ਨੂੰ, ਤੇ ਨੈਕਸਟ ਗਰਮੀਆਂ ਵਾਸਤੇ ਤੁਸੀਂ ਰੱਖ ਸਕਦੇ ਜੇ ਇਹ ਵਾਲੇ ਸੂਟ। ਕੈਮਰਿਕ ਕਾਟਨ ਦਾ ਸੂਟ ਆਏਗਾ, ਕਾਟਨ ਦੀ ਬਾਟਮ ਆਏਗੀ, ਨਾਲ ਦੁਪੱਟਾ ਸ਼ਿਫੋਨ ਦਾ ਆਏਗਾ, ਸੈਮੀ ਸ਼ਿਫੋਨ ਦਾ, ਤੇ ਇਹਦਾ ਪ੍ਰਾਈਸ 550 ਲੱਗੇਗਾ। ਹੁਣ ਮੈਂ ਜਿਹੜੇ ਸੂਟ ਦਿਖਾਵਾਂਗੀ ਸਾਰਿਆਂ ਦਾ ਪ੍ਰਾਈਸ 550 ਲੱਗੇਗਾ। ਹਲੋ ਜੀ, ਇਹਦੇ ਵਿੱਚ ਸੈਕਿੰਡ ਕਲਰ ਆ ਗਿਆ ਇਹ ਵਾਲਾ। ਲਓ ਜੀ, ਗ੍ਰੀਨ ਕਲਰ ਆ ਗਿਆ, ਠੀਕ ਹੈ ਜੀ। ਸੇਮ ਹੀ ਜਿਹੜਾ ਮੈਂ ਪਹਿਲਾਂ ਦਿਖਾਇਆ ਉਹਦੇ ਨਾਲ ਦਾ ਹੀ ਹੈ, ਵਿੱਚੇ ਬਾਟਮ। ਅਜੇ ਤੇ ਆ ਵੇਖੋ ਇਦਾਂ ਹੀ ਲਿਪਟੇ ਪਏ ਆ ਉਹਨਾਂ ਨਾਲੋਂ ਖੋਲ ਕੇ ਨਾ, ਗੱਤਿਆਂ ਨਾਲੋਂ, ਇਹ ਬਾਟਮ ਵਿੱਚ ਹੀ ਆ, ਠੀਕ ਹੈ। ਓਕੇ, ਹੈਲੋ ਜੀ, ਇਹਦਾ 550 ਪ੍ਰਾਈਸ ਲੱਗੇਗਾ। ਇਹਦੇ ਵਿੱਚ ਤੁਹਾਨੂੰ ਮੈਂ ਕਲਰ ਦਿਖਾ ਦਿੰਨੀ ਆ, ਚਾਰ ਕਲਰ, ਚਾਰੇ ਕਲਰ ਅਵੇਲੇਬਲ ਨੇ। ਗ੍ਰੀਨ ਕਲਰ, ਉਹ ਸੌਰੀ, ਗ੍ਰੇ ਕਲਰ ਆ ਗਿਆ, ਠੀਕ ਹੈ। ਇਸੇ ਡਿਜ਼ਾਈਨ ਦੇ ਵਿੱਚ ਕੈਮਰਿਕ ਕਾਟਨ ਹੋਊਗੀ, ਕਾਟਨ ਦੀ ਬਾਟਮ ਹੋਊਗੀ, ਸ਼ਿਫੋਨ ਦੁਪੱਟਾ ਹੋਊਗਾ, ਸੈਮੀ ਸ਼ਿਫੋਨ। ਤੇ ਇੱਕ ਕਲਰ ਆ ਗਿਆ ਇਹਦੇ ਵਿੱਚ ਆਹ ਵਾਲਾ ਸਕਿਨ ਕਲਰ, ਠੀਕ ਹੈ। ਚਾਰ ਕਲਰ ਹੋਣਗੇ ਇਹਦੇ ਵਿੱਚ।
ਇਹਨਾਂ ਦਾ ਪ੍ਰਾਈਸ 550 ਰਹੂਗਾ। ਫਿਰ ਤੁਹਾਨੂੰ ਦਿਖਾਉਣੀ ਇੱਕ ਡਾਟਸ ਵਾਲਾ ਪ੍ਰਿੰਟ ਆ ਗਿਆ, ਰੈੱਡ ਕਲਰ, ਠੀਕ ਹੈ। ਕਿਉਂਕਿ ਇਹ ਮੈਂ ਤਾਂ ਲੈ ਕੇ ਆਈ ਸੀ ਕਿਉਂਕਿ ਡਿਮਾਂਡ ਬੜੀ ਸੀ ਕਿ ਸਾਨੂੰ ਕਾਟਨ ਦੇ ਹੀ ਸੂਟ ਚਾਹੀਦੇ ਆ, ਪਰ ਰੇਂਜ ਇੰਨੀ ਕੁ ਚਾਹੀਦੀ ਆ ਤੇ ਦੁਪੱਟੇ ਵਾਲਾ ਚਾਹੀਦਾ। ਹਲੋ ਜੀ, ਬਲੂ ਗਲਾ ਪੱਟੀ ਤੇ ਬਲੂ ਬਾਰਡਰ ਲਾਈਨ, ਬਲੂ ਨਹੀਂ ਬਲੂ। ਤੇ ਇਹ ਆ ਗਈ ਬਾਟਮ ਤੇ ਇਹ ਆ ਗਿਆ ਸ਼ਿਫੋਨ ਦੁਪੱਟਾ, ਸੈਮੀ ਸ਼ਿਫੋਨ, ਠੀਕ ਹੈ, 550 ਪ੍ਰਾਈਸ। ਨੈਕਸਟ ਆ ਗਿਆ ਤੇ ਇਹ ਵਾਲਾ ਸੂਟ, ਠੀਕ ਹੈ ਜੀ, ਪੈਰਟ ਗ੍ਰੀਨ, ਤੇ ਇਹ ਆ ਗਈ ਬਾਟਮ ਤੇ ਇਹ ਆ ਗਿਆ ਦੁਪੱਟਾ, ਠੀਕ ਹੈ। ਤੇ ਮੈਂ ਨਾਲ ਦੀ ਨਾਲ thanks ਕਰਨਾ ਚਾਹੂੰਗੀ, ਮੈਨੂੰ ਨਾਲ ਦੀ ਨਾਲ ਯਾਦ ਆ ਗਿਆ ਕਿ ਇੰਨੇ ਕੁ ਸੋਹਣੇ ਸੋਹਣੇ ਤੁਹਾਡੇ ਰਿਵਿਊ ਆਉਂਦੇ ਨੇ, ਇੰਨਾ ਕੁ ਪਿਆਰ ਦਿੰਦੇ ਹੋ ਨਾ, ਪੁੱਤ ਜੀ, ਬੇਟਾ ਜੀ, ਦੀਦੀ ਜੀ, ਬਹੁਤ ਸਾਰਾ ਪਿਆਰ ਤੁਸੀਂ ਦੇ ਰਹੇ ਹੋ। Thank you, ਧੰਨਵਾਦ ਤੁਹਾਡਾ ਦਿਲੋਂ। ਤੁਸੀਂ ਇੰਨੀ ਰਿਸਪੈਕਟ, ਇੰਨਾ ਪਿਆਰ ਦੇ ਰਹੇ ਹੋ, ਇੰਨਾ ਤੁਸੀਂ ਮਾਣ ਕਰ ਰਹੇ ਹੋ, ਠੀਕ ਹੈ। ਅਦਰਵਾਈਜ਼ ਕਿਸੇ ਭੈਣ ਭਰਾ ਨੂੰ ਸੂਟ ਨਹੀਂ ਪਸੰਦ ਆਉਂਦਾ ਜਾਂ ਉਹਨਾਂ ਦਾ ਖਰਾਬ ਆਉਂਦਾ, ਉਹ ਵੀ ਇੰਨਾ ਕੁ ਪਿਆਰਾ, ਇੰਨਾ ਕੁ ਸਮੂਥਲੀ ਮੈਨੂੰ ਜਵਾਬ ਦਿੰਦੇ ਆ ਨਾ ਕਿ ਬਿਲਕੁਲ ਮੈਨੂੰ ਇਹ ਨਹੀਂ ਲੱਗਦਾ ਕਿ ਹਾਂ ਉਹ ਨਾਰਾਜ਼ ਹੋਣਗੇ। ਔਰ ਅਸੀਂ ਵੀ ਉਹਨਾਂ ਦਾ ਮਤਲਬ ਮੈਂ ਰਿਸਪੈਕਟ ਕਰਦੀ ਹਾਂ ਉਹਨਾਂ ਦੀ ਕਿ ਉਹ ਇੰਨਾ ਸਹਿਜ ਤਰੀਕੇ ਦੇ ਨਾਲ ਆਪਣਾ ਰਿਵਿਊ ਦਿੰਦੇ ਆ ਕਿ ਹਾਂ ਨਹੀਂ ਸਾਨੂੰ ਇਹ ਥੋੜ੍ਹਾ ਠੀਕ ਨਹੀਂ ਲੱਗਿਆ ਜਾਂ ਸਾਡਾ ਖਰਾਬ ਆਇਆ, ਤੇ ਉਹ ਕੋਈ ਚੱਕਰ ਨਹੀਂ ਆ, ਕੋਈ ਹੋ ਜਾਂਦਾ 1-2%, ਪਰ ਉਹ ਵੀ ਕਸਟਮਰ ਮੇਰੇ ਬਹੁਤ, ਮੈਂ ਦਿਲੋਂ ਧੰਨਵਾਦ ਉਹਨਾਂ ਦੀ, ਉਹਨਾਂ ਨੇ ਕਦੀ ਮੈਨੂੰ ਹੈ ਨਾ ਬੈਡ ਵਰਡ ਯੂਜ਼ ਨਹੀਂ ਕੀਤੇ ਮੇਰੇ ਵਾਸਤੇ। ਹੈਲੋ ਜੀ, ਤੇ ਜਿਨ੍ਹਾਂ ਨੂੰ ਪਸੰਦ ਆਉਂਦੇ ਨੇ ਉਹਨਾਂ ਦਾ ਤੇ ਬਹੁਤ ਬਹੁਤ thank you. ਲਓ ਜੀ, ਮਾਈਕ ਚੈੱਕ ਕਰਨਾ ਪੈਂਦਾ, ਆਵਾਜ਼ ਫਿਰ ਬੰਦ ਹੋ ਜਾਂਦੀ। ਲਓ ਜੀ, ਇਹ ਕਲਰ ਆ ਗਿਆ ਬਹੁਤ ਹੀ ਸੋਹਣਾ ਮਹਿੰਦੀ ਗ੍ਰੀਨ, ਇਹਦੇ ਨਾਲ ਤੁਹਾਨੂੰ ਨਾ ਟਾਈ ਐਂਡ ਡਾਈ the bottom ਮਿਲੂਗੀ, ਠੀਕ ਹੈ, ਤੇ ਨਾਲ ਟਾਈ ਐਂਡ ਡਾਈ ਦਾ ਹੀ ਦੁਪੱਟਾ ਮਿਲੂਗਾ। ਪ੍ਰਾਈਸ 550 ਹੀ ਲੱਗੂਗਾ, ਸਿੰਗਲ ਹੀ ਪੀਸ ਆ ਇਹਦੇ ਵਿੱਚ। ਨੈਕਸਟ ਆ ਗਿਆ ਜੀ ਇਹ ਵਾਲਾ। ਲਓ ਜੀ, ਕੈਮਰਿਕ ਕਾਟਨ, ਠੀਕ ਹੈ ਜੀ। ਇਹਦੇ ਨਾਲ ਆਊਗਾ ਇਹ ਬਾਟਮ ਆਊਗੀ ਤੇ ਟਾਈ ਐਂਡ ਡਾਈ ਦੁਪੱਟਾ ਆਊਗਾ ਇਸ ਤਰ੍ਹਾਂ ਦਾ, ਠੀਕ ਹੈ ਜੀ। ਸੈਮੀ ਸ਼ਿਫੋਨ ਦਾ ਹੀ ਦੁਪੱਟਾ ਆਊਗਾ। ਨੈਕਸਟ ਆ ਗਿਆ ਜੀ ਇਹ ਵਾਲਾ ਸੂਟ, ਇਹ ਬਹੁਤ ਸੋਹਣਾ ਸਟੱਫ ਹੈ, ਇਹਨਾਂ ਦੀ ਇੱਕ ਵੀ ਵੀਡੀਓ ਨਹੀਂ ਮੈਂ ਬਣਾਈ। ਇਹ ਲਓ ਜੀ, ਠੀਕ ਹੈ। ਇਹ ਨਾ ਤੁਹਾਨੂੰ ਮਿਲੂਗੀ ਕਾਟਨ, ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਡਿਜੀਟਲ ਪ੍ਰਿੰਟ ਤੇ ਹੈਗੀ ਕਾਟਨ ਹੀ ਹੈ, ਥੋੜ੍ਹੀ ਜਿਹੀ ਇਸ ਤਰ੍ਹਾਂ ਲੱਗਦੀ ਜਿਸ ਤਰ੍ਹਾਂ ਡਿਜੀਟਲ ਕਾਟਨ ਹੁੰਦੀ ਨਾ, ਥੋੜ੍ਹਾ ਜਿਹਾ ਮਿਕਸ ਲੱਗਦਾ, ਪਰ ਚੁਭਣ ਵਾਲਾ ਕੋਈ ਨਹੀਂ ਆ। ਤੇ ਪ੍ਰਿੰਟ ਚੈੱਕ ਕਰੋ, ਪ੍ਰਿੰਟ ਕਿੰਨਾ ਸੋਹਣਾ ਹੈ, ਠੀਕ ਹੈ। ਇਹਦੇ ਨਾਲ ਦੁਪੱਟਾ ਵੀ ਤੁਹਾਨੂੰ ਇਵੇਂ ਦਾ ਹੀ ਮਿਲੂਗਾ। ਇਹ ਲਓ ਜੀ, ਇਹ ਲਓ, ਠੀਕ ਹੈ, ਇਹ ਵਾਲਾ ਦੁਪੱਟਾ ਮਿਲੇਗਾ। ਔਰ ਮੈਨੂੰ ਲੱਗਦਾ ਸੀਗਾ ਇਹਦਾ ਪ੍ਰਾਈਸ ਹੈਗਾ 550, ਇਹ 500 ਰੁਪਏ ਦਾ ਹੀ ਸੂਟ ਆ।
500 ਰੁਪਏ ਦਾ ਹੀ ਨਾ ਸੀਮਾ? ਤੇ 500 ਦਾ ਟੈਗ ਲੱਗਿਆ। ਹਾਂਜੀ, ਇਹਦਾ ਪ੍ਰਾਈਸ 500 ਰੁਪਇਆ ਹੀ ਲੱਗੇਗਾ। ਠੀਕ ਹੈ ਜੀ, ਇਹ 500 ਚ ਹੀ ਮਿਲੇਗਾ। ਔਰ ਇਹਦੇ ਵਿੱਚ ਤਿੰਨ ਕਲਰ ਅਵੇਲੇਬਲ ਨੇ। ਇੱਕ ਗ੍ਰੀਨ ਆ ਗਿਆ, ਇੱਕ ਫਰੋਜ਼ੀ ਆ ਗਿਆ, ਹੈਲੋ, ਫਰੋਜ਼ੀ ਕਲਰ ਆ ਗਿਆ, ਠੀਕ ਹੈ। ਤੇ ਫਰੋਜ਼ੀ ਕਲਰ ਦੇ ਨਾਲ ਫਰੋਜ਼ੀ ਦੁਪੱਟਾ ਆਏਗਾ ਤੇ ਇੱਕ ਕਲਰ ਆ ਗਿਆ ਗ੍ਰੇ, ਹੈਲੋ ਜੀ, ਗ੍ਰੇ ਕਲਰ ਆ ਗਿਆ ਔਰ ਬਹੁਤ ਹੀ ਸੋਹਣਾ ਜਿਹਾ ਪ੍ਰਿੰਟ ਆ। ਤੇ ਇਹ ਆ ਗਿਆ ਦੁਪੱਟਾ ਨਾਲ, ਮਸਲੀਨ ਕਾਟਨ ਦਾ ਦੁਪੱਟਾ ਆਊਗਾ ਨਾਲ। ਇਹ ਲਓ ਜੀ, ਠੀਕ ਹੈ, ਇਸ ਤਰ੍ਹਾਂ ਦਾ ਬਹੁਤ ਸੋਹਣਾ ਸੂਟ ਆ। ਮਤਲਬ ਮਿਕਸ ਕਾਟਨ ਇਸ ਤਰ੍ਹਾਂ ਦੀ ਨਹੀਂ ਕਿ ਚੁਭੇਗਾ। ਬਹੁਤ ਸੋਹਣਾ ਸਟੱਫ, ਸੌਫਟ ਸੌਫਟ ਜਿਹਾ ਔਰ ਪ੍ਰਿੰਟ ਵੀ ਸ਼ਾਨਦਾਰ ਆ। 500 ਰੁਪਏ ਪ੍ਰਾਈਸ ਲੱਗੇਗਾ। ਪਹਿਲੇ ਸੂਟਾਂ ਦਾ ਪ੍ਰਾਈਸ ਵੀ 500 ਸੀਗਾ, ਫਿਰ ਉਸ ਤੋਂ ਬਾਅਦ ਦਿਖਾਏ ਜਿਹੜੇ ਸ਼ਿਫੋਨ ਦੁਪੱਟੇ ਵਾਲੇ, ਉਹਨਾਂ ਦਾ 550, ਇਹਨਾਂ ਦਾ ਵੀ 500 ਹੀ ਲੱਗੇਗਾ। ਤੇ ਇਹ ਸਾਡੇ ਅੱਜ ਦੇ ਸੂਟ ਸੀਗੇ। ਉਮੀਦ ਕਰਦੇ ਤੁਹਾਨੂੰ ਪਸੰਦ ਆਏ ਹੋਣਗੇ। ਅਗਰ ਤੁਹਾਨੂੰ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। Thank you, ਧੰਨਵਾਦ।